ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਆਪਣੀ ਪਤਨੀ ਤੇ ਆਪਣੇ ਦੋ ਬੱਚਿਆਂ ਦੇ ਨਾਲ ਰਿਹਾ ਕਰਦਾ ਸੀ। ਉਹਦੇ ਕੋਲ 1 ਏਕੜ ਜ਼ਮੀਨ ਸੀ। ਉਹ ਖੇਤੀ ਕਰਦਾ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀ। ਜੋ ਵੀ ਮਿਲਦਾ ਉਸ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਉਹਦੇ ਖੇਤ ਦੇ ਕੋਲ ਇੱਕ ਦਰਿਆ ਲੰਘਦਾ ਸੀ। ਉੱਥੇ ਸੰਤ ਫਕੀਰ ਜੀ ਅਕਸਰ ਆ ਕੇ ਕਥਾ ਕੀਰਤਨ ਕਰਿਆ ਕਰਦੇ ਸਨ। ਉਹ ਕਿਹਾ ਕਰਦੇ ਸੀ ਵੀ ਜੋ ਵੀ ਕਮਾਓ ਉਸ ਵਿੱਚੋਂ ਕੁਝ ਹਿੱਸਾ ਦਾਨ ਕਰੋ। ਕਹਿੰਦੇ ਹੁਣ 1 ਏਕੜ ਚੋਂ ਜੋ ਵੀ ਕਮਾਉਂਦਾ ਉਸ ਵਿੱਚੋਂ ਜੋ ਵੀ ਕਣਕ ਚੌਲ ਹੁੰਦੇ, ਕਹਿੰਦੇ ਉਹਦੇ ਆਟੇ 'ਚ ਗੁੜ ਮਿਲਾ ਕੇ ਦਰਿਆ ਦੇ ਕੰਢੇ ਬੈਠ ਕੇ ਉਹ ਮੱਛੀਆਂ ਨੂੰ ਰੋਜ਼ ਗੋਲੀਆਂ ਪਾਉਂਦਾ ਸੀ। ਰੋਜ਼ ਦਾ ਉਸਦਾ ਜ਼ਿੰਦਗੀ ਦਾ ਨਿਯਮ ਸੀ। ਉਹਦਾ ਪੁੱਤਰ ਪੁੱਛਣ ਲੱਗਾ, ਪਿਤਾ ਜੀ ਤੁਸੀਂ ਇਹ ਕੀ ਕਰਦੇ ਹੋ? ਕਹਿੰਦਾ ਸੰਤ ਫਕੀਰ ਕਹਿੰਦੇ ਨੇ ਵੀ ਜੋ ਵੀ ਕਮਾਓ ਉਸਦਾ ਕੁਝ ਹਿੱਸਾ ਕਹਿੰਦਾ ਜ਼ਰੂਰ ਦਾਨ ਕਰੋ। ਕਹਿੰਦਾ ਮੈਂ ਹੋਰ ਨਹੀਂ ਦਾਨ ਕਰ ਸਕਦਾ, ਇੱਕ ਮੁੱਠ ਆਟਾ ਇੱਕ ਡਲੀ ਗੁੜ ਦੀ ਤਾਂ ਮੈਂ ਰੋਜ਼ ਇਹਨਾਂ ਨੂੰ ਖਵਾ ਹੀ ਸਕਦਾ। ਤੇ ਕਿਹਾ ਜਾਂਦਾ ਹੈ ਵੀ ਬੇਜ਼ੁਬਾਨਾਂ ਨੂੰ ਖਵਾਉਣ ਦੇ ਨਾਲ ਪਰਮਾਤਮਾ ਤੁਹਾਡੀ ਕਿਸਮਤ ਬਦਲ ਦਿੰਦੇ ਨੇ। ਸ਼ਾਇਦ ਇਹਨਾਂ ਬੇਜ਼ੁਬਾਨਾਂ ਦੀ ਕੋਈ ਅਸੀਸ ਹੀ ਲੱਗ ਜੇ, ਕੀ ਪਤਾ ਆਪਣੀ ਕਿਸਮਤ ਵੀ ਬਦਲ ਜੇ। ਇੰਨਾ ਕਹਿ ਕੇ ਉਹਦੇ ਪੁੱਤਰ ਦੇ ਮਨ ਵਿੱਚ ਵੀ ਇਹ ਲਗਨ ਲੱਗ ਗਈ। ਕੁਝ ਸਮਾਂ ਲੰਘਿਆ ਤੇ ਉਸ ਦੀ ਘਰਵਾਲੀ ਅਕਾਲ ਚਲਾਣਾ ਕਰ ਗਈ। ਕਹਿੰਦੇ ਉਹ ਬੜੇ ਦੁਖੀ ਰਹਿਣ ਲੱਗੇ। ਆਸ-ਪਾਸ ਦੇ ਲੋਕਾਂ ਤੇ ਰਿਸ਼ਤੇਦਾਰਾਂ ਨੇ ਕਿਹਾ ਵੀ ਤੂੰ ਦੂਸਰਾ ਵਿਆਹ ਕਰਵਾ ਲਓ। ਪਰ ਹੁਣ ਕਿਸਾਨ ਨੇ ਕਿਹਾ ਵੀ ਦੂਜਾ ਵਿਆਹ ਕੀਤਾ ਕੀ ਪਤਾ ਕਿਵੇਂ ਦੀ ਆਵੇਗੀ, ਵੀ ਜਿਸ ਦੇ ਨਾਲ ਮੇਰੇ ਬੱਚਿਆਂ ਦੇ ਵਿੱਚ ਵੀ ਕਲੇਸ਼ ਰਹਿਣ ਲੱਗ ਜੇ, ਨਾ ਸੰਭਾਲੇ ਉਹਨਾਂ ਨੂੰ। ਉਹਨੇ ਕੀ ਕੀਤਾ ਵੀ ਆਪਣੇ ਬੱਚਿਆਂ ਨੂੰ ਆਪ ਹੀ ਪਾਲਾਂਗਾ। ਸਵੇਰੇ ਉਹਨਾਂ ਨੂੰ ਖਵਾ ਪਿਆ ਕੇ ਫਿਰ ਖੇਤ ਜਾਂਦਾ। ਉਵੇਂ ਹੀ ਆਟੇ ਦੇ ਵਿੱਚ ਗੁੜ ਪਾ ਕੇ ਗੋਲੀਆਂ ਵੱਟ ਕੇ ਦਰਿਆ ਵਿੱਚ ਸੁੱਟ ਕੇ ਫਿਰ ਆਪਣੇ ਘਰ ਨੂੰ ਚਲਾ ਜਾਂਦਾ। ਐਵੇਂ ਹੀ ਹੌਲੀ-ਹੌਲੀ ਸਮਾਂ ਲੰਘਣ ਲੱਗਿਆ, ਚਿੰਤਾ 'ਚ ਰਹਿਣ ਲੱਗਾ ਤੇ ਕਹਿੰਦੇ ਅਕਾਲ ਚਲਾਣਾ ਕਰ ਗਿਆ। ਜਦੋਂ ਅਕਾਲ ਚਲਾਣੇ ਕੀਤਾ ਤਾਂ ਉਹਦੇ ਦੋਵੇਂ ਬੱਚੇ ਉਦਾਸ ਰਹਿਣ ਲੱਗੇ। ਹੁਣ ਪੁੱਤ ਨੂੰ ਸਮਝ ਆ ਗਿਆ ਸੀ ਵੀ ਹੁਣ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੈ। ਦੋਵੇਂ ਨੌਜਵਾਨ ਸਨ, ਉਹਨਾਂ ਨੂੰ ਇਹ ਸੀ ਵੀ ਜਿਹੜੀ ਮੇਰੀ ਭੈਣ ਹੈ ਉਹਦਾ ਵਿਆਹ ਹੋ ਜੇ। ਉਹ ਹੁਣ ਰੋਜ਼ ਇਹੀ ਸੋਚਦਾ। ਕਹਿੰਦੇ ਆਸ-ਪਾਸ ਨੇ ਆਪਣੇ ਗਵਾਂਢੀਆਂ ਨੂੰ ਆਖਿਆ ਵੀ ਰਿਸ਼ਤਾ ਲੱਭ ਕੇ ਲੈ ਕੇ ਆਓ, ਪਰ ਜਿਹੜਾ ਵੀ ਰਿਸ਼ਤਾ ਲੈ ਕੇ ਆਉਂਦਾ ਬੜਾ ਜ਼ਿਆਦਾ ਦਾਜ ਦਹੇਜ ਮੰਗਦੇ।
ਹੁਣ ਉਹਦੇ ਕੋਲ ਇੰਨਾ ਪੈਸਾ ਟਕਾ ਨਹੀਂ ਸੀ ਵੀ ਦਾਜ ਦਹੇਜ ਦੇ ਸਕੇ। ਰੋਜ਼ ਕੋਈ ਨਾ ਕੋਈ ਰਿਸ਼ਤਾ ਆਉਂਦਾ, ਪਰ ਦਾਜ ਦਹੇਜ ਤੇ ਆ ਕੇ ਗੱਲ ਮੁੱਕ ਜਾਂਦੀ। ਕਹਿੰਦੇ ਬੜਾ ਪਰੇਸ਼ਾਨ ਹੋਇਆ। ਕਹਿੰਦੇ ਅਕਸਰ ਉਹ ਜਦੋਂ ਉਹ ਗੋਲੀਆਂ ਵੱਟ ਕੇ ਲੈ ਕੇ ਜਾਂਦਾ, ਦਰਿਆ ਦੇ ਕੰਢੇ ਬੈਠਦਾ ਤੇ ਮੱਛੀਆਂ ਨਾਲ ਬੜੀ ਦੇਰ ਤੱਕ ਗੱਲਾਂ ਕਰਦਾ। ਕਹਿੰਦੇ ਬੈਠੇ ਨੂੰ ਮਨ 'ਚ ਖਿਆਲ ਆਇਆ ਵੀ ਜ਼ਮੀਨ ਨੂੰ ਦੇ ਕੇ ਵੀ ਜੇ ਕਿਸੇ ਕੋਲ ਗਹਿਣੇ ਰੱਖਦਾ ਤੇ ਇੰਨੇ ਪੈਸੇ ਤਾਂ ਮਿਲ ਜਾਣਗੇ ਕਿ ਭੈਣ ਦਾ ਵਿਆਹ ਕਰ ਸਕਦਾ, ਆਪਦਾ ਗੁਜ਼ਾਰਾ ਤਾਂ ਮੈਂ ਆਪ ਹੀ ਕਰ ਲਵਾਂਗਾ। ਇਹ ਸੋਚ ਕੇ ਉਹ ਪਿੰਡ ਦੇ ਸਾਹੂਕਾਰ ਕੋਲ ਜਾਂਦਾ। ਕਹਿੰਦਾ ਵੀ ਮੈਂ ਆਪਣੀ ਜ਼ਮੀਨ ਗਹਿਣੇ ਰੱਖਣਾ ਚਾਹੁੰਦਾ। ਉਹ ਕਹਿੰਦਾ, ਤੇਰੇ ਕੋਲ ਤਾਂ ਥੋੜ੍ਹੀ ਜਿਹੀ ਜ਼ਮੀਨ ਹੈ, ਜੇ ਇਹ ਵੀ ਗਹਿਣੇ ਰੱਖ ਦੇਂਗਾ ਤੇ ਖਾਏਂਗਾ ਕੀ? ਉਹ ਕਹਿੰਦਾ, ਕੋਈ ਗੱਲ ਨਹੀਂ, ਮੈਂ ਆਪ ਕਮਾ ਲਵਾਂਗਾ। ਉਹ ਕਹਿੰਦਾ, ਦੇਖ, ਜਿਹੜਾ ਤੇਰਾ ਪਿਤਾ ਸੀ ਉਹ ਬੜਾ ਭਲਾ ਮਾਨਸ ਸੀ, ਮੇਰੇ ਉਹਦੇ ਨਾਲ ਚੰਗੇ ਸੰਬੰਧ ਸੀ, ਤਾਂ ਕਰਕੇ ਮੈਂ ਤੈਨੂੰ 100 ਸੋਨੇ ਦੀਆਂ ਮੋਹਰਾਂ ਦੇ ਸਕਦਾ। ਉਹ ਘਰ ਲੈ ਕੇ ਚਲਾ ਜਾਂਦਾ। ਜਦੋਂ ਇਹ ਗੱਲ ਭੈਣ ਨੂੰ ਪਤਾ ਲੱਗੀ, ਕਹਿੰਦੀ, ਵੀਰਾ, ਤੇਰੇ ਕੋਲ 1 ਏਕੜ ਜ਼ਮੀਨ ਸੀ, ਉਹ ਵੀ ਤੂੰ ਮੇਰੇ ਕਰਕੇ ਗਹਿਣੇ ਰੱਖ ਦਿੱਤੀ, ਤੂੰ ਹੁਣ ਆਪਣਾ ਗੁਜ਼ਾਰਾ ਕਿਵੇਂ ਕਰੇਂਗਾ? ਉਹ ਕਹਿੰਦਾ, ਕੋਈ ਗੱਲ ਨਹੀਂ। ਅਗਲੇ ਦਿਨ ਕਿਸੇ ਨੂੰ ਆਖਿਆ, ਰਿਸ਼ਤਾ ਹੋ ਗਿਆ। ਇੱਕ ਹਫ਼ਤੇ 'ਚ ਭੈਣ ਦਾ ਵਿਆਹ ਕਰਕੇ ਉਸਨੂੰ ਆਪਣੇ ਘਰ ਤੋਰ ਦਿੱਤਾ। ਹੁਣ ਭੈਣ ਦੇ ਜਾਣ ਤੋਂ ਬਾਅਦ ਨਾ ਉਸ ਕੋਲ ਕੋਈ ਜ਼ਮੀਨ ਸੀ, ਬੜਾ ਉਦਾਸ ਰਹਿਣ ਲੱਗਾ। ਨਾਲ ਦਾ ਬਜ਼ੁਰਗ ਬਾਬਾ ਕੋਲ ਆਇਆ, ਕਹਿੰਦਾ, ਪੁੱਤਰ, ਨਿਰਾਸ਼ਾ ਤੇ ਉਦਾਸੀ ਹਮੇਸ਼ਾ ਘਰ ਦੇ ਵਿੱਚ ਦਲਿੱਦਰ ਲੈ ਕੇ ਆਉਂਦੀ ਹੈ। ਤੂੰ ਨੌਜਵਾਨ ਹੈ, ਉੱਦਮ ਕਰ, ਉੱਠ, ਹੱਲਾਸ਼ੇਰੀ ਦੇ ਆਪਣੇ ਆਪ ਨੂੰ, ਤੂੰ ਕੰਮ ਕਾਰ ਕਰ, ਐਵੇਂ ਬੈਠਿਆਂ ਨਹੀਂ ਸਰਨਾ। ਉਹ ਕਹਿੰਦਾ, ਬਾਬਾ, ਮੇਰੇ ਖੇਤ 'ਚ ਤਾਂ ਸਾਹੂਕਾਰ ਦੇ ਬਲਦ ਚੱਲਦੇ ਹੋਣਗੇ, ਮੈਂ ਕਿੱਥੇ ਜਾਵਾਂ ਤੇ ਕੀ ਕਰਾਂ? ਉਹ ਕਹਿੰਦਾ, ਪੁੱਤਰ, ਕੋਈ ਨਾ, ਉਹ ਖੇਤ ਵੀ ਤੇਰੇ ਹੋ ਜਾਣਗੇ, ਤੂੰ ਉੱਦਮ ਤਾਂ ਕਰ, ਤੂੰ ਲੋਕਾਂ ਦੇ ਖੇਤਾਂ 'ਚ ਕੰਮ ਕਰ, ਫਿਰ ਆਪੇ ਹੀ ਮਿਹਨਤ ਟਕਾ ਮਿਲੇਗਾ, ਘਰ ਵੀ ਚੱਲੇਗਾ। ਹੁਣ ਉਹਨੂੰ ਗੱਲ ਸਿਆਣੀ ਲੱਗੀ। ਅਗਲੇ ਦਿਨ ਉਹ ਕਿਸੇ ਦੇ ਖੇਤ ਦੇ ਵਿੱਚ ਕੰਮ ਕਰਨ ਚਲਾ ਗਿਆ। ਹੁਣ ਰੋਜ਼ ਸ਼ਾਮ ਨੂੰ ਦਿਹਾੜੀ ਮਿਲਦੀ, ਕੁਝ ਬਚਾ ਕੇ ਰੱਖ ਲੈਂਦਾ ਤੇ ਕੁਝ ਖਾ ਪੀ ਲੈਂਦਾ। ਹੁਣ ਉਹ ਬਾਬੇ ਨੂੰ ਬੜਾ ਮਿਹਨਤੀ ਤੇ ਸਿਆਣਾ ਲੱਗਦਾ ਸੀ। ਬਾਬੇ ਨੇ ਆਪਣੀ ਰਿਸ਼ਤੇਦਾਰੀ ਚੋਂ ਕੁੜੀ ਦੇਖ ਕੇ ਉਹਦਾ ਵਿਆਹ ਕਰ ਦਿੱਤਾ। ਹੁਣ ਉਹ ਵਿਆਹ ਤੋਂ ਪਹਿਲਾਂ ਬੜਾ ਖੁਸ਼ ਸੀ ਵੀ ਚੱਲ ਮੇਰਾ ਵੀ ਵਿਆਹ ਹੋ ਜਾਏਗਾ, ਮੇਰਾ ਵੀ ਘਰ ਬਣ ਜਾਵੇਗਾ। ਉਹ ਮਨ 'ਚ ਸੋਚ ਉਹ ਬੜਾ ਜ਼ਿਆਦਾ ਖੁਸ਼ ਸੀ। ਵਿਆਹ ਹੋਇਆ, ਕੁਝ ਦਿਨ ਉਹ ਜਿਹੜੀ ਆਈ ਉਹ ਬੜੀ ਚੰਗੀ ਰਹੀ, ਪਰ ਬਾਅਦ ਵਿੱਚ ਉਹ ਗਰੀਬੀ ਭਰੇ ਹਾਲਾਤ ਦੇਖ ਕੇ ਤਾਨੇ ਮਿਹਣੇ ਦੇਣ ਲੱਗੀ। ਅਕਸਰ ਹੀ ਉਹਦੇ ਨਾਲ ਲੜਿਆ ਕਰਦੀ। ਇਸ ਗੱਲ ਤੋਂ ਉਹ ਬੜਾ ਉਦਾਸ ਰਹਿਣ ਲੱਗਾ। ਉਹ ਹੁਣ ਜਦੋਂ ਖੇਤਾਂ ਨੂੰ ਕੰਮ ਕਰਨ ਜਾਇਆ ਕਰਦਾ। ਉਹਨੇ ਵਿਚਾਰੇ ਨੇ ਇੱਕ ਮੁੱਠ ਆਟਾ ਤੇ ਗੁੜ ਦੀ ਡਲੀ ਉਹ ਗੁੰਨ ਕੇ ਗੋਲੀਆਂ ਬਣਾ ਕੇ ਲੈ ਜਾਇਆ ਕਰਨੀਆਂ। ਉਹਨੂੰ ਆਪਣੇ ਪਿਓ ਦੀ ਗੱਲ ਯਾਦ ਸੀ ਵੀ ਇਹ ਬੇਜ਼ੁਬਾਨਾਂ ਦਾ ਢਿੱਡ ਭਰਨ ਨਾਲ ਆਪਣੀ ਕਿਸਮਤ ਵੀ ਬਦਲ ਜਾਂਦੀ ਹੈ। ਕਹਿੰਦੇ ਉਹਨੇ ਇਹ ਗੱਲ ਤੋਂ ਬੜੇ ਤਾਨੇ ਮਿਹਣੇ ਦਿਆ ਕਰਨੇ ਵੀ ਤੇਰੇ ਤੋਂ ਆਪਣੀ ਲਿਬੜੀ ਪੂੰਜੀ ਨਹੀਂ ਜਾਂਦੀ, ਮੱਛੀਆਂ ਨੂੰ ਬੜਾ ਢਿੱਡ ਭਰਨ ਵਾਲਾ ਬਣਦਾ। ਪਰ ਉਹਨੇ ਅੱਗੋਂ ਕੁਝ ਨਾ ਕਿਹਾ ਕਰਨਾ। ਉਹਨੇ ਕਹਿਣਾ, ਜੇ ਮੈਂ ਵੀ ਅੱਗੋਂ ਬੋਲਣ ਲੱਗ ਪਿਆ ਫਿਰ ਤਾਂ ਮੈਂ ਵੀ ਤੇਰਾ ਵਰਗਾ ਹੋ ਗਿਆ। ਹਮੇਸ਼ਾ ਜਦੋਂ ਇੱਕ ਬੋਲੇ ਤਾਂ ਦੂਜਾ ਚੁੱਪ ਰਹੇ ਤੇ ਘਰ ਵਿੱਚ ਲੜਾਈ ਉੱਥੇ ਹੀ ਖਤਮ ਹੋ ਜਾਂਦੀ ਹੈ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਪਿੰਡ ਵਿੱਚ ਲੋਕਾਂ ਦੀ ਫਸਲ ਪੱਕਣ ਵਾਲੀ ਸੀ, ਜਿਸ ਕਰਕੇ ਵੀ ਹੁਣ ਦਿਹਾੜੀ ਹੈ ਹੀ ਨਹੀਂ ਸੀ। ਕਹਿੰਦੇ ਹੁਣ ਘਰ ਦੇ ਘਰ ਗੁੜ ਦੀ ਡਲੀ ਤੱਕ ਨਹੀਂ ਸੀ ਹੈਗੀ। ਅੱਜ ਉਹ ਵਿਚਾਰਾ ਆਟਾ ਗੁੰਨਣ ਲੱਗਾ, ਦੇਖਦਾ ਵੀ ਅੱਜ ਤਾਂ ਗੁੜ ਵੀ ਨਹੀਂ ਹੈਗਾ। ਉਹ ਕਹਿੰਦਾ, ਪਰਮਾਤਮਾ, ਮੈਂ ਤਾਂ ਕਦੇ ਕਿਸੇ ਦਾ ਬੁਰਾ ਵੀ ਨਹੀਂ ਕੀਤਾ, ਫਿਰ ਮੇਰੇ ਤੇ ਇੰਨੇ ਮਾੜੇ ਦਿਨ ਕਿਵੇਂ ਆ ਗਏ ਵੀ ਅੱਜ ਤਾਂ ਮੇਰੇ ਕੋਲ ਇੱਕ ਗੁੜ ਦੀ ਡਲੀ ਵੀ ਨਹੀਂ ਹੈਗੀ। ਉਹ ਵਿਚਾਰੇ ਦੇ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਇੰਨੇ ਨੂੰ ਐਵੇਂ ਹੀ ਉਹਨੇ ਆਟਾ ਗੁੰਨ ਕੇ ਮੱਛੀਆਂ ਨੂੰ ਪਾ ਦਿੰਦਾ ਏ। ਉਹ ਇੱਕੋ ਦਮ ਆਵਾਜ਼ ਆਉਂਦੀ ਹੈ, ਤੂੰ ਰੋਜ਼ ਤਾਂ ਸਾਨੂੰ ਮਿੱਠਾ ਦੇ ਕੇ ਜਾਂਦਾ, ਅੱਜ ਖਾਰਾ ਤੇ ਲੂਣਾ ਕਿਉਂ? ਤਿੰਨ ਵਾਰ ਬੋਲਦੀ ਐ। ਆਸੇ-ਪਾਸੇ ਵੇਖਦਾ, ਕੋਈ ਨਹੀਂ ਹੁੰਦਾ। ਇੰਨੇ ਨੂੰ ਇੱਕ ਸੁਨਹਿਰੀ ਮੱਛੀ ਸਾਹਮਣੇ ਆਉਂਦੀ ਹੈ। ਉਹ ਵੇਖ ਕੇ ਉਹ ਖੜਾ ਹੋ ਜਾਂਦਾ। ਉਹ ਕਹਿੰਦੀ, ਘਬਰਾ ਨਾ, ਮੈਂ ਰੋਜ਼ ਤੇਰਾ ਦਿੱਤਾ ਖਾਂਦੀ ਆਂ, ਹਮੇਸ਼ਾ ਤੇਰੇ ਪਿਤਾ ਜੀ ਦਾ ਵੀ ਮਿੱਠਾ ਦਿੱਤਾ ਖਾਧਾ, ਤੇਰਾ ਵੀ ਖਾਧਾ, ਪਰ ਅੱਜ ਪਹਿਲੀ ਵਾਰ ਲੂਣਾ ਲੱਗਾ ਤੇ ਪੁੱਛਣ ਆਈ ਆਂ ਵੀ ਕੀ ਕਾਰਨ ਹੈ। ਉਹਨੇ ਕਿਹਾ, ਇਹ ਸਾਰਾ ਕੁਝ ਤਾਂ ਹੋਇਆ ਵੀ ਮੇਰੇ ਕੋਲ ਅੱਜ ਗੁੜ ਦੀ ਡਲੀ ਤੱਕ ਨਹੀਂ ਸੀ ਹੈਗੀ। ਮੈਂ ਪਰਮਾਤਮਾ ਦੇ ਅੱਗੇ ਰੋ ਰੋ ਕੇ ਅਰਦਾਸ ਕਰਦਾ ਸੀ ਵੀ ਇਹ ਗਰੀਬੀ ਦੇ ਦਿਨ ਕਦੋਂ ਦੂਰ ਹੋਣਗੇ। ਉਸ ਟਾਈਮ ਉਹ ਰੋਂਦੇ ਹੋਏ ਅੱਥਰੂ ਵਿੱਚ ਡਿੱਗ ਗਏ ਤਾਂ ਖਾਰਾ ਹੋ ਗਿਆ, ਮੈਨੂੰ ਮਾਫ਼ ਕਰ ਦੇ। ਉਹ ਕਹਿੰਦੀ, ਤੂੰ ਇੱਕ ਗੁੜ ਦੀ ਪੇਸੀ ਪਿੱਛੇ ਰੋਂਦਾ ਪਿਆ? ਉਹ ਕਹਿੰਦਾ, ਨਹੀਂ, ਮੈਂ ਆਪਣੀ ਗਰੀਬੀ ਕਰਕੇ ਰੋਂਦਾ ਪਿਆ। ਮੇਰੀ ਘਰਵਾਲੀ ਮੇਰੇ ਨਾਲ ਲੜਦੀ ਐ, ਮੇਰੇ ਕੋਲ ਹੋਰ ਕੋਈ ਸਾਧਨ ਨਹੀਂ। ਇੱਕੋ ਏਕੜ ਜ਼ਮੀਨ ਸੀ, ਭੈਣ ਦੇ ਵਿਆਹ ਕਰਕੇ ਉਹ ਵੀ ਸ਼ਾਹੂਕਾਰ ਕੋਲ ਗਹਿਣੇ ਰੱਖ ਦਿੱਤੀ। ਉਹ ਕਹਿੰਦੀ, ਤੂੰ ਜਾਈਂ ਨਾ, ਇੱਥੇ ਹੀ ਰੁਕ। ਉਹ ਦਰਿਆ ਦੇ ਕੰਢੇ ਥੱਲੇ ਚਲੀ ਗਈ। ਥੱਲੇ ਜਾ ਕੇ ਇੱਕ ਬੇਸ਼ਕੀਮਤੀ ਮੋਤੀ ਲੈ ਆਈ ਤੇ ਉਹਨੇ ਦਰਿਆ ਦੇ ਬਾਹਰ ਕਿਨਾਰੇ ਤੇ ਰੱਖ ਦਿੱਤਾ। ਉਹ ਚੁੱਕ ਕੇ ਲੈ ਗਿਆ ਤੇ ਮੋਤੀ ਨੂੰ ਬਾਜ਼ਾਰ 'ਚ ਵੇਚਿਆ ਤੇ ਉਹਨੂੰ ਬੜੇ ਜ਼ਿਆਦਾ ਪੈਸੇ ਮਿਲੇ। ਉਹਨੇ ਪਹਿਲਾਂ ਘਰ ਦੀ ਮੁਰੰਮਤ ਕਰਵਾਈ, ਘਰ ਦੀ ਚਾਰ ਦੀਵਾਰੀ ਕਰਵਾਈ, ਆਪਣਾ ਖੇਤ ਛੁਡਵਾਇਆ ਤੇ ਸੁਖੀ ਜੀਵਨ ਬਤੀਤ ਕਰਨ ਲੱਗਾ। ਉਹ ਹਜੇ ਵੀ ਮੱਛੀਆਂ ਨੂੰ ਇੱਕ ਮੁੱਠ ਆਟਾ ਤੇ ਗੁੜ ਹਜੇ ਤੱਕ ਮੱਛੀਆਂ ਨੂੰ ਪਾਉਂਦਾ ਰਿਹਾ।
ਘਰ ਵਾਲੀ ਨੇ ਇੰਨਾ ਪੈਸਾ ਕਦੇ ਵੇਖਿਆ ਨਹੀਂ ਸੀ, ਕਹਿੰਦੇ ਬੇਫਜ਼ੂਲ ਉਡਾਉਣ ਲੱਗੀ। ਉਹ ਅਕਸਰ ਉਹਨੂੰ ਕਿਹਾ ਕਰਦਾ, ਭਾਗਵਾਨੇ, ਖਾਧਿਆਂ ਖੂਹ ਖਾਲੀ ਹੋ ਜਾਂਦੇ ਨੇ, ਪਰ ਇਹ ਤਾਂ ਥੋੜ੍ਹੀ ਜਿਹੀ ਧਨ ਰਾਸ਼ੀ ਹੈ। ਤੂੰ ਉੱਦਮ ਕਰ, ਮਿਹਨਤ ਕਰਿਆ ਕਰ, ਤੂੰ ਇਹ ਫਾਲਤੂ ਨਾ ਉਡਾਇਆ ਕਰ। ਉਹਨੇ ਕਹਿਣਾ, ਜਿਵੇਂ ਹੁਣ ਮਿਲਿਆ ਉਵੇਂ ਫਿਰ ਮਿਲ ਜੇਗਾ। ਜਿਹੜਾ ਤੂੰ ਮੱਛੀਆਂ ਨੂੰ ਗੁੜ ਤੇ ਆਟਾ ਪਾਉਣਾ ਹੈ, ਇਹਦਾ ਸਬਰ ਤੇ ਹੋਰ ਫਲ ਮਿਲੇਗਾ ਹੀ। ਇਹ ਕਹਿ ਕੇ ਉਹਨੇ ਗੱਲ ਨੂੰ ਅਣਗਹਿਲੀ ਕਰਕੇ ਚਲੀ ਜਾਂਦੀ। ਲਗਭਗ 2 ਸਾਲ ਦੇ ਵਿੱਚ ਉਹਨੂੰ ਧਨ ਰਾਸ਼ੀ ਸਾਰੀ ਸਮਾਪਤ ਹੋ ਗਈ। ਉਹਦੀ ਪਤਨੀ ਕਹਿੰਦੀ, ਮੈਨੂੰ ਓਨਾ ਹੀ ਧਨ ਫਿਰ ਚਾਹੀਦਾ, ਤੂੰ ਮੱਛੀ ਕੋਲ ਜਾ ਤੇ ਲੈ ਕੇ ਆ। ਉਹ ਕਹਿੰਦਾ, ਮੈਂ ਉਹਦੇ ਕੋਲ ਨਹੀਂ ਜਾਣਾ। ਉਹਨੇ ਕਿਹਾ, ਜੇ ਨਾ ਗਿਆ ਤਾਂ ਮੈਂ ਉਸੇ ਦਰਿਆ ਵਿੱਚ ਛਾਲ ਮਾਰ ਕੇ ਜਾਨ ਦੇ ਦਿਆਂਗੀ। ਉਹ ਹੁਣ ਵਿਚਾਰਾ ਜਾਂਦਾ ਤੇ ਮੱਛੀ ਨੂੰ ਆਵਾਜ਼ ਲਗਾਉਂਦਾ ਹੈ। ਮੱਛੀ ਉੱਤੇ ਆ ਜਾਂਦੀ ਹੈ, ਪਰ ਉਹਦੀ ਪਤਨੀ ਦੇ ਇਰਾਦੇ ਨੇਕ ਨਹੀਂ ਸਨ। ਉਹਨੇ ਇੱਕੋ ਦਮ ਜਾਲ ਵਿਛਾਇਆ ਤੇ ਮੱਛੀ ਫੜ ਕੇ ਉਹਨੇ ਇੱਕ ਘੜੇ ਵਿੱਚ ਪਾ ਲਈ। ਉਹਨੇ ਪਹਿਲਾਂ ਹੀ ਇਹ ਸਾਰੀ ਚਾਲ ਸੋਚੀ ਹੋਈ ਸੀ। ਉਹਦੀ ਇੱਕ ਸਾਥਣ ਸੀ, ਉਹ ਰਾਜੇ ਦੇ ਮਹਿਲ ਵਿੱਚ ਕੰਮ ਕਰਦੀ ਸੀ। ਉਹਨੇ ਪਹਿਲਾਂ ਹੀ ਕਿਹਾ ਸੀ ਵੀ ਮੈਂ ਤੈਨੂੰ ਇੱਕ ਬੋਲਣ ਵਾਲੀ ਰਾਣੀ ਮੱਛੀ ਲਿਆ ਕੇ ਦੇਵਾਂਗੀ, ਉਹਦੇ ਬਦਲੇ ਮੈਨੂੰ ਇੰਨੀਆਂ ਸੋਨੇ ਦੀਆਂ ਪੇਟੀਆਂ ਚਾਹੀਦੀਆਂ ਨੇ। ਹੁਣ ਰਾਣੀ ਦੇ ਕੋਲ ਮੱਛੀ ਲੈ ਕੇ ਹਾਜ਼ਰ ਹੋ ਗਈ। ਰਾਣੀ ਨੇ ਕਿਹਾ, ਸਧਾਰਨ ਜਿਹੀ ਮੱਛੀ ਹੈ, ਇਹਦੇ ਬਦਲੇ ਦੱਸ ਤੈਨੂੰ ਕਿੰਨੀ ਕੁ ਰਾਸ਼ੀ ਕੌਣ ਦੇਵੇਗਾ, ਇੰਨੀ ਰਾਸ਼ੀ ਕੌਣ ਦੇਵੇਗਾ? ਉਹਨੇ ਕਿਹਾ, ਨਹੀਂ ਰਾਣੀ, ਇਹ ਮੱਛੀ ਬੋਲਦੀ ਹੈ। ਉਹਨੇ ਕਿਹਾ, ਚੱਲ ਬੁਲਾ ਕੇ ਦੇਖ। ਰਾਣੀ ਨੇ 10-12 ਵਾਰ ਬੁਲਾਇਆ, ਪਰ ਮੱਛੀ ਵਿਚਾਰੀ ਨੇ ਕਿੱਥੇ ਬੋਲਣਾ ਸੀ, ਉਹ ਨਾ ਬੋਲੀ। ਕਹਿੰਦੀ, ਠੀਕ ਹੈ ਰਾਣੀ, ਤੈਨੂੰ ਇਹ ਮੱਛੀ ਸਧਾਰਨ ਲੱਗਦੀ ਹੈ ਨਾ, ਤੇ ਰਾਤ ਦੇ ਖਾਣੇ 'ਚ ਇਹਨੂੰ ਹੀ ਖਾ ਲਈਂ, ਮੈਂ ਰੱਖ ਕੇ ਚੱਲੀ ਆਂ। ਇੰਨੇ ਨੂੰ ਮੱਛੀ ਬੋਲੀ, ਰਾਣੀ, ਇੰਨਾ ਵੱਡਾ ਪਾਪ ਮੇਰੇ ਨਾਲ ਨਾ ਕਮਾ, ਮੈਨੂੰ ਤੂੰ ਜਦੋਂ ਕਹੇਂਗੀ ਬੋਲਣ ਨੂੰ ਉਦੋਂ ਹੀ ਬੋਲ ਪਿਆ ਕਰਾਂਗੀ। ਇੰਨੀ ਗੱਲ ਸੁਣ ਕੇ ਰਾਣੀ ਹੈਰਾਨ ਹੋ ਗਈ ਵੀ ਮੱਛੀ ਤਾਂ ਸੱਚੀ ਬੋਲਦੀ ਹੈ। ਰਾਣੀ ਨੇ ਉਹਨੂੰ ਬੜਾ ਸਾਰਾ ਸੋਨਾ ਦਿੱਤਾ ਤੇ ਉਹਨੂੰ ਵਿਦਾ ਕਰ ਦਿੱਤਾ। ਹੁਣ ਜਿਹੜਾ ਉਹਦਾ ਘਰ ਵਾਲਾ ਸੀ ਉਹ ਬੜਾ ਦੁਖੀ ਰਹਿਣ ਲੱਗਾ ਵੀ ਮੇਰੇ ਕਰਕੇ ਉਹ ਬੇਜ਼ੁਬਾਨ ਮੱਛੀ ਉਹ ਉੱਥੇ ਚਲੀ ਗਈ ਹੈ। ਉਹ ਇੰਨਾ ਜ਼ਿਆਦਾ ਪਰੇਸ਼ਾਨ ਰਹਿਣ ਲੱਗਿਆ। ਉਹਨੇ ਸੋਚਿਆ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਬਚਾਇਆ ਜਾਵੇ। ਉਸ ਨਗਰ ਦੇ ਜਿਹੜੇ ਰਾਜਾ ਰਾਣੀ ਸਨ, ਉਹ ਸੰਤ ਫਕੀਰਾਂ ਦੀ ਬੜੀ ਇੱਜ਼ਤ ਕਰਦੇ ਸਨ। ਉਹ ਸੰਤ ਫਕੀਰ ਬਣ ਕੇ ਰਾਜ ਮਹਿਲ ਦੇ ਅੰਦਰ ਗਿਆ। ਜਾ ਕੇ ਰਾਜੇ ਨੂੰ ਕਿਹਾ, ਰਾਜਨ, ਮੈਂ ਸੁਣਿਆ ਕਿ ਤੇਰੇ ਕੋਲ ਇੱਕ ਬੋਲਣ ਵਾਲੀ ਮੱਛੀ ਹੈ। ਮੈਂ ਤੈਨੂੰ ਦੱਸ ਦਵਾਂ ਕਿ ਇਹ ਜਿਹੜੀ ਮੱਛੀ ਹੈ ਉਹ ਤੇਰੇ ਪਰਿਵਾਰ ਲਈ ਮੁਸੀਬਤ ਤੇ ਦੁੱਖ ਲੈ ਕੇ ਆਵੇਗੀ। ਜਿੰਨੀ ਛੇਤੀ ਹੋ ਸਕੇ ਉਹਨੂੰ ਛੱਡ ਆ। ਹੁਣ ਰਾਜਾ ਕਹਿੰਦਾ, ਸੰਤ ਫਕੀਰ ਜੀ, ਇੱਕ ਮੱਛੀ ਮੇਰੇ ਲਈ ਕੀ ਮੁਸੀਬਤ ਲੈ ਕੇ ਆ ਸਕਦੀ ਹੈ? ਮੈਂ ਇਸ ਨੂੰ ਨਹੀਂ ਜਾਣ ਦੇ ਸਕਦਾ। ਸੰਤ ਫਕੀਰ ਕਹਿੰਦੇ, ਤੇਰੀ ਇੱਛਾ, ਦੱਸਣਾ ਮੇਰਾ ਫਰਜ਼ ਸੀ, ਅੱਗੇ ਮੰਨਣਾ ਜਾਂ ਨਹੀਂ ਮੰਨਣਾ ਤੇਰੀ ਇੱਛਾ। ਉਹਨੇ ਕਿਹਾ, ਠੀਕ ਹੈ। ਇੰਨਾ ਕਹਿ ਕੇ ਉਹ ਸੰਤ ਫਕੀਰ ਜੋ ਕਿਸਾਨ ਬਣਿਆ ਸੀ ਉਹ ਹੁਣ ਚਲਾ ਗਿਆ। ਉਹਨੇ ਦੇਖਿਆ ਕਿ ਰਾਜੇ ਨੇ ਇਹਨੂੰ ਹਜੇ ਤੱਕ ਬਾਹਰ ਨਹੀਂ ਕੱਢਿਆ। ਉਹਨੇ ਪੈਸਾ ਟਕਾ ਦੇ ਕੇ ਰਾਜੇ ਦੇ ਦਰਬਾਰੀ ਦੀ ਨੌਕਰੀ ਲੈ ਲਈ। ਰਾਜੇ ਦੇ ਪਿੱਛੇ ਪਿੱਛੇ ਰਿਹਾ ਕਰਦਾ। ਇੱਕ ਦਿਨ ਰਾਜੇ ਨੇ ਕਿਹਾ, ਮੈਂ ਫਲਾਣੀ ਥਾਂ ਸ਼ਿਕਾਰ ਖੇਡਣ ਜਾਣਾ। ਉਹਨੇ ਰਾਹ ਵਿੱਚ ਬੜੇ ਸਾਰੇ ਟੋਏ ਪੁੱਟ ਦਿੱਤੇ। ਕਹਿੰਦੇ ਰਾਜਾ ਜਦੋਂ ਸਵੇਰੇ ਗਿਆ, ਉਹਨਾਂ ਟੋਇਆਂ ਉੱਪਰ ਘਾਹ ਪਾਇਆ ਹੋਇਆ ਸੀ। ਰਾਜਾ ਟੋਏ ਵਿੱਚ ਡਿੱਗ ਪਿਆ। ਰਾਜੇ ਨੂੰ ਬੜੀਆਂ ਗਹਿਰੀਆਂ ਸੱਟਾਂ ਲੱਗੀਆਂ। ਰਾਜੇ ਦੇ ਮਨ ਵਿੱਚ ਥੋੜ੍ਹੀ ਜਿਹੀ ਸ਼ੰਕਾ ਆਈ ਵੀ ਇਹ ਸਾਰਾ ਕੁਝ ਮੱਛੀ ਕਾਰਨ ਹੋ ਰਿਹਾ ਹੈ। ਫਿਰ ਸੋਚਣ ਲੱਗਾ ਵੀ ਇਹ ਅਣਜਾਣੇ ਵਿੱਚ ਵੀ ਹੋ ਸਕਦਾ ਸੀ। ਕੋਈ 10 ਦਿਨ ਲੱਗੇ ਤੇ ਰਾਜਾ ਠੀਕ ਹੋ ਗਿਆ। ਰਾਣੀ ਨੇ ਸੁੱਖਿਆ ਸੀ ਵੀ ਜਦੋਂ ਜਦ ਤੁਸੀਂ ਠੀਕ ਹੋ ਗਏ ਤਾਂ ਮੰਦਰ ਵਿੱਚ ਮੱਥਾ ਟੇਕਣ ਜਾਵਾਂਗੇ, ਤੁਸੀਂ ਮੇਰੇ ਨਾਲ ਚੱਲੋ। ਹੁਣ ਉਹ ਦਰਬਾਰੀ ਸੀ, ਉਹਦੇ ਨਾਲ ਗਿਆ। ਜਿਸ ਪਾਸੇ ਰਾਣੀ ਉਤਰਦੀ ਸੀ ਉਸ ਪਾਸੇ ਉਸਨੇ ਪੌੜੀਆਂ 'ਤੇ ਤੇਲ ਹੀ ਤੇਲ ਡੋਲ੍ਹ ਦਿੱਤਾ ਤੇ ਰਾਣੀ ਬੜੀ ਜ਼ੋਰ ਨਾਲ ਡਿੱਗੀ ਤੇ ਰਾਣੀ ਵੀ 10 ਦਿਨ ਬਾਅਦ ਠੀਕ ਹੋਈ। ਰਾਜੇ ਨੂੰ ਅਹਿਸਾਸ ਹੋ ਗਿਆ ਵੀ ਇਹ ਮੱਛੀ ਸਾਡੇ ਲਈ ਠੀਕ ਨਹੀਂ। ਉਸਨੇ ਮੱਛੀ ਦਰਬਾਰੀ ਨੂੰ ਦਿੱਤੀ ਤੇ ਇਸ ਨੂੰ ਦਰਿਆ ਵਿੱਚ ਸਿੱਟ ਕੇ ਆਉਣ ਲਈ ਕਿਹਾ। ਜਦੋਂ ਉਹ ਜਾਂਦਾ ਤਾਂ ਆਪਣੇ ਨਾਲ ਆਟਾ ਤੇ ਗੁੜ ਦੀਆਂ ਡਲੀ ਦੀਆਂ ਆਟਾ ਗੁੰਨ ਕੇ ਪਿੰਨੀਆਂ ਬਣਾ ਕੇ ਲੈ ਕੇ ਗਿਆ ਤੇ ਉਹਨੇ ਆਪਣੇ ਧਨ ਸੰਪਤੀ ਨਾਲ ਹੋਰ ਵੀ ਖੇਤ ਖਰੀਦੇ ਤੇ ਮਿਹਨਤ ਨਾਲ ਕੰਮ ਕਰਨ ਲੱਗਾ। ਉਹ ਜੋ ਵੀ ਕਮਾਉਂਦਾ ਉਹਦੇ ਵਿੱਚੋਂ ਦਾਨ ਪੁੰਨ ਕਰਨ ਲੱਗਾ। ਮੱਛੀਆਂ ਨੂੰ ਉਵੇਂ ਹੀ ਉਹ ਆਟਾ ਗੁੰਨਦਾ। ਉਹਨੂੰ ਸਮਝ ਆ ਗਿਆ ਸੀ ਵੀ ਆਪਾਂ ਜੋ ਵੀ ਦਿੰਦੇ ਹਾਂ, ਦਾਨ ਪੁੰਨ ਕਰਦੇ ਹਾਂ, ਉਹਦੇ ਨਾਲ ਪਰਮਾਤਮਾ ਆਪਣੇ ਦਿਨ ਜ਼ਰੂਰ ਬਦਲਦਾ ਅਤੇ ਜਦੋਂ ਆਪਾਂ ਕਿਸੇ ਦਾ ਮਾੜਾ ਕਰਦੇ ਹਾਂ ਤੇ ਆਪਣੇ ਨਾਲ ਮਾੜਾ ਜ਼ਰੂਰ ਵਾਪਰਦਾ। ਉਹਦੀ ਪਤਨੀ ਨੂੰ ਕੋਈ ਐਸਾ ਰੋਗ ਹੋਇਆ ਕਿ ਉਹ ਅਕਾਲ ਚਲਾਣਾ ਕਰ ਗਈ। ਉਹਨੇ ਹੁਣ ਕੋਈ ਵਿਆਹ ਨਾ ਕਰਾਇਆ। ਕੋਈ ਵੀ ਸੰਤ ਫਕੀਰ ਇਹੀ ਗੱਲ ਕਹਿੰਦੇ ਨੇ ਵੀ ਦਾਨ ਪੁੰਨ ਜ਼ਰੂਰ ਕਰੋ, ਇਹੀ ਚੀਜ਼ ਹੈ ਜੋ ਤੁਹਾਡੇ ਨਾਲ ਜਾਵੇਗੀ। ਬੇਜ਼ਬਾਨਾਂ ਦੀ ਜ਼ੁਬਾਨ ਨਹੀਂ ਹੁੰਦੀ, ਪਰ ਇਹਨਾਂ ਦੀ ਅਸੀਸ ਜ਼ਰੂਰ ਲੱਗਦੀ ਹੈ। ਇਸ ਲਈ ਆਪਣੇ ਕਮਾਏ 'ਚੋਂ ਦਾਨ ਪੁੰਨ ਜ਼ਰੂਰ ਕਰੋ, ਇਹ ਤੁਹਾਡੇ ਦਿਨ ਜ਼ਰੂਰ ਬਦਲ ਦੇਣਗੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।